ਹੈਲੋ ਨਿਊ ਯਾਰਕ ਵਾਸੀਓ, coronavirus ਨੂੰ ਫੈਲਣ ਤੋਂ ਰੋਕਣ ਲਈ ਤੁਸੀਂ ਆਪਣੀ ਡਿਊਟੀ ਨਿਭਾਓ। ਘਰ ਦੇ ਅੰਦਰ ਰਹੋ ਅਤੇ ਜਿੱਥੋਂ ਤੱਕ ਮੁਮਕਿਨ ਹੋਵੇ ਕਾਰੋਬਾਰ ਮਿਲ-ਜੁਲ ਘੱਟੋ ਘੱਟ ਕਰੋ। ਜੇ ਤੁਹਾਡੀ ਤਬੀਅਤ ਖਰਾਬ ਹੈ ਤਾਂ ਖਾਸ ਤੌਰ ਤੇ ਜ਼ਰੂਰੀ ਹੈ ਕਿ ਤੁਸੀਂ ਘਰ ਦੇ ਅੰਦਰ ਰਹੋ ਅਤੇ ਆਪਣੇ ਡਾਕਟਰ ਨੂੰ ਬੁਲਾਓ। ਜੇ ਤੁਹਾਡੇ ਬੱਚਿਆਂ ਦੀ ਤਬੀਅਤ ਠੀਕ ਨਹੀਂ ਹੈ ਤਾਂ ਉਹਨਾਂ ਨੂੰ ਘਰ ਦੇ ਅੰਦਰ ਰੱਖੋ। ਜੇ ਤੁਹਾਨੂੰ ਡਾਕਟਰ ਦੀ ਲੋੜ ਹੈ ਤਾਂ ਤਿੰਨ ਇੱਕ ਇੱਕ ਤੇ ਕਾਲ ਕਰੋ। ਕਰਮਚਾਰੀਆਂ ਨੂੰ ਘਰੋਂ ਕੰਮ ਕਰਨ ਲਈ ਵਿੱਚ ਮਦਦ ਕਰੋ ਜਾਂ ਕੰਮ ਦੇ ਘੰਟਿਆਂ ਨੂੰ ਵਿਖਰਾ ਦਿਓ। ਜੇ ਤੁਹਾਡੇ ਲਈ ਕਾਰੋਬਾਰ ਜਾਣਾ ਜ਼ਰੂਰੀ ਹੈ ਤਾਂ ਤਿੰਨ ਜ਼ਰੂਰੀ ਆਦਤਾਂ ਪਾਓ। ਆਪਣੇ ਹੱਥ ਚੰਗੀ ਤਰ੍ਹਾਂ ਅਤੇ ਵਾਰ-ਵਾਰ ਧੋਵੋ ਅਤੇ ਨਿੱਛ ਜਾਂ ਖੰਘ ਵੇਲੇ ਆਪਣੀ ਨੱਕ ਅਤੇ ਮੂੰਹ ਨੂੰ ਢੱਕ ਲਓ। ਆਪਣੇ ਤੇ ਦੂਜਿਆਂ ਦੀ ਸੁਰੱਖਿਆ ਕਰੋ। ਆਪਣੇ ਤੇ ਦੂਜਿਆਂ ਦੇ ਵਿਚਕਾਰ ਨਿੱਜੀ ਦੂਰੀ ਨੂੰ ਵਧਾਓ। ਜੇ ਹੋ ਸਕੇ ਤੇ ਛੇ ਫੁੱਟ ਤੇ ਵੱਧ ਦੂਰੀ ਰੱਖਣ ਦੀ ਕੋਸ਼ਿਸ਼ ਕਰੋ ਅਤੇ ਪਰਿਵਾਰ ਅਤੇ ਮਿੱਤਰਾਂ ਨਾਲ ਸੰਪਰਕ ਬਣਾ ਕੇ ਰੱਖਣ ਲਈ ਚੈਟ ਕਰੋ, ਟੈਕਸਟ ਕਰੋ ਜਾਂ ਵੀਡੀਓ ਚੈਟ ਕਰੋ। ਜੇ ਤੁਹਾਡੀ ਤਬੀਅਤ ਖਰਾਬ ਹੈ ਤੇ ਵੱਡੀ ਉਮਰ ਦੇ ਜਾਂ ਲੰਬੇ ਅਰਸੇ ਦੇ ਬਿਮਾਰੀ ਵਾਲੇ ਲੋਕਾਂ ਨੂੰ ਮਿਲਣ ਨਾ ਜਾਓ ਅਤੇ ਜੇ ਤੁਹਾਨੂੰ ਲੰਬੇ ਅਰਸੇ ਦੇ ਕੋਈ ਬਿਮਾਰੀ ਹੈ ਤਾਂ ਤੇ ਗੈਰ ਜ਼ਰੂਰੀ ਇਕੱਠਾਂ ਤੋਂ ਦੂਰ ਰਹੋ। ਸਭ ਤੋਂ ਕਮਜ਼ੋਰ ਲੋਕਾਂ ਦੀ ਸੁਰੱਖਿਆ ਕਰੋ। ਸਿਟੀ ਵੱਲੋਂ ਮਿਲਣ ਵਾਲੀ ਅਲਰਟਾਂ ਤੇ ਧਿਆਨ ਦਿਓ। ਤੱਥ ਅਤੇ ਜਾਣਕਾਰੀ ਸਰਕਾਰੀ ਸਰੋਤਾਂ ਤੋਂ ਪ੍ਰਾਪਤ ਕਰਨਾ ਯਕੀਨੀ ਬਣਾਓ। ਅਸਲੀ ਸਮੇਂ ਦੇ ਅਪਡੇਟਾਂ ਲਈ ਇੱਥੇ ਜਾਓ N Y C dot gov slash coronavirus। ਪਰੇਸ਼ਾਨ ਕਰਨ ਜਾਂ ਵਿਤਕਰੇ ਵਾਲੀਆਂ ਘਟਨਾਵਾਂ ਦੀ ਸੂਚਨਾ ਦੇਣ ਲਈ ਤਿੰਨ ਇੱਕ ਇੱਕ ਕਾਲ ਕਰੋ।